ਜੋ ਆਪਾਂ ਸੋਚਦੇ ਆਂ ਤੇ ਆਪਾਂ ਨੂੰ ਇਕਦਮ ਹੀ ਲੱਗਦਾ ਕਿ ਬੜਾ ਮਾੜਾ ਸ਼ਬਦ ਸੁਣ ਰਹੇ ਆਂ ਪਰ ਨਸ਼ਾ ਜਵਾਨੀ ਦਾ ਵੀ ਹੋ ਸਕਦਾ ਹੈ ਨਸ਼ਾ ਗੇਮ ਦਾ ਵੀ ਹੋ ਸਕਦਾ ਹੈ ਨਸ਼ਾ ਪੜਾਈ ਦਾ ਵੀ ਹੋ ਸਕਦਾ ਜੇ ਤੁਸੀਂ ਆਪਾਂ ਇਦਾਂ ਦਾ ਕੋਈ ਨਸ਼ਾ ਕਰੀਏ ਤੇ ਦੇਸ਼ ਵਾਸਤੇ ਕਾਰ ਵਾਸਤੇ ਤੇ ਆਪਣੇ ਵਾਸਤੇ ਚੰਗਾ ਹੈਗਾ ਜੇ ਤੁਸੀਂ ਆਪਾਂ ਨਸ਼ਾ ਪੜਾਈ ਦਾ ਹੋਵੇ ਤੇ ਪੜ ਕੇ ਆਪਾਂ ਬਹੁਤ ਕੋਈ ਵੀ ਅਫਸਰ ਬਣ ਸਕਦਾ ਹੈ ਦੇਸ਼ ਦੀ ਸੇਵਾ ਕਰ ਸਕਦਾ ਹੈ ਪੁਲਿਸ ਚ ਜਾ ਸਕਦਾ ਆਰਮੀ ਚ ਜਾ ਸਕਦਾ ਜਿੱਥੇ ਮਨਜੀ ਜਾ ਸਕਦਾ ਨਸ਼ਾ ਖੇਡ ਦਾ ਹੋਵੇ ਖੇਲ ਸਕਦੇ ਆ ਤੁਸੀਂ ਦੇਖਦੇ ਹੋ ਆਈਪੀਐਲ ਚ ਕਿੰਨੇ ਲੋਕ ਦੇਖਦੇ ਆ ਫੁੱਟਬਾਲ ਕਬੱਡੀ ਹਾਕੀ ਅੱਜਕੱਲ ਅੰਡਰ 19 ਵਰਲਡ ਕੱਪ ਚੱਲ ਰਿਹਾ ਹਾਕੀ ਦਾ ਨਾਲੇ ਹਾਕੀ ਤਾਂ ਪੰਜਾਬ ਦੀ ਮੁੱਖ ਗੇਮ ਵੀ ਹੈਗੀ ਆ ਇਹ ਨਸ਼ਾ ਜਵਾਨੀ ਦਾ ਹੋਵੇ ਬੰਦਾ ਸਮਾਜ ਵਿਸਥਾਵ ਕੰਮ ਕਰ ਸਕਦਾ ਪਰ ਯਾਰਾ ਨਸ਼ਾ ਦੂਜਾ ਹੈਗਾ ਇਹ ਸਾਡੇ ਸਮਾਜ ਨੂੰ ਜੜ੍ਹਾਂ ਨੂੰ ਖੋਖਲਾ ਕਰ ਰਿਹਾ ਹੈਗਾ ਪੰਜਾਬ ਦੇ ਵਿੱਚ ਉਨੀ ਆਪਾ ਗੁਰੂ ਤੇਗ ਬਹਾਦਰ ਜਿਹਦੀ 350 ਜੰਤੀ ਬਣਾ ਕੇ ਹਟੇ ਆ ਉਹਨਾਂ ਨੇ ਕਸ਼ਮੀਰੀ ਪੰਡਤਾਂ ਵਾਸਤੇ ਜਾਨ ਦਿੱਤੀ ਸੀ ਆਪਣੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਤੇ ਆਪਣੇ ਸਾਭ ਜਿਆਦੇ ਆਦੀ ਜਾਨ ਐ ਦਿੱਤੀ ਸਾਰਿਆਂ ਨੂੰ ਹਿਸਟਰੀ ਪਤਾ ਹੈ ਉਹਨਾਂ ਆਉਣ ਵਾਲੇ ਦਿਨ ਸਭਾ ਦੇ ਹੋਣ ਨੇ ਸੋ ਪੰਜਾਬ ਨੂੰ ਇੱਕ ਹੁਣ ਖਤਰਾ ਹੈਗਾ ਨਸ਼ੇ ਤੋਂ ਚਿੱਟਾ ਸੋ ਆਪਾਂ ਨੂੰ ਇਹਦੇ ਖਿਲਾਫ ਲੜਾਈ ਲੜਨੀ ਚਾਹੀਦੀ ਆ ਪੱਤਰਕਾਰ ਸਮਾਜ ਜਿਹੜਾ ਹੈਗਾ ਇਸ ਬਹੁਤ ਵੱਡਾ ਯੋਗਦਾਨ ਪਾ ਸਕਦਾ ਹੈ ਤੁਹਾਡਾ ਸਤ ਤੁਹਾਡਾ ਯੋਗਦਾਨ ਹੋ ਸਕਦਾ ਹੈ ਕਿ ਜਿਹੜੇ ਲੋਕੀ ਨਸ਼ਾ ਕਰਦੇ ਆ ਜਿੱਥੇ ਨਸ਼ਾ बिकਦਾ ਹੈਗਾ ਤੁਸੀਂ ਉਹਨਾਂ ਦੀ ਥਾਵਾਂ ਦੀ ਪੁਲਿਸ ਨੂੰ ਦੱਸੋ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਦੱਸੋ ਤਾਂ ਕਿ ਉਹ ਨਸ਼ਾ ਰੋਕਿਆ ਜਾ ਸਕੇ ਸੋ ਮੈਂ ਹਰ ਇੱਕ ਨੂੰ ਅਪੀਲ ਕਰਦਾ ਕਿ ਨਸ਼ਾ ਛੱਡੋ ਦੇ ਦਾ ਪੰਜਾਬ ਨੂੰ ਸਭ ਤੋਂ ਵੱਡਾ ਐਸਲੇ ਖਤਰਾ ਨਸ਼ੇ ਤੋਂ ਹੈਗਾ ਨੈਸ਼ਨਲ ਲੀਗਲ ਸਰਵਿਸ ਅਥਾਰਟੀ ਪੰਜਾਬ ਲੀਗਲ ਸਰਵਿਸ ਅਥਾਰਟੀ ਤੇ ਡਿਸਟ੍ਰਿਕਟ ਲੀਗਲ ਸਰਵਿਸ ਅਥਾਰਟੀ ਪਦੇ ਘੜ ਸਾਹਿਬ ਇੱਕ ਨਸ਼ੇ ਵਸਤੇ ਅਸੀਂ ਜੰਗ ਛੇੜੀ ਹੈ ਜਦੀ ਸ਼ੁਰੂਆਤ ਕੱਲ ਸ਼ਾਮ ਤੋਂ ਹੋ ਚੁੱਕੀ ਹੈ ਤੇ ਅਸੀਂ ਇੱਕ ਮਹੀਨਾ ਇਹ ਜੰਗ ਚ ਕੰਮ ਕਰਾਂਗੇ ਤੇ ਮੈਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਪੁਲਿਸ ਐਡਮਿਨਿਸਟ੍ਰੇਸ਼ਨ ਹੈਲਥ ਡਿਪਾਰਟਮੈਂਟ ਤੇ ਤਾੜਾ ਸਾਰਿਆਂ ਦਾ ਯੋਗਦਾਨ ਚਾਹਾਂਗਾ ਕਿ ਅਸੀਂ ਨਸ਼ੇ ਵਸਤੇ ਲੋਕਾਂ ਨੂੰ ਕਰਕੇ ਮੈਸੇਜ ਇੱਕ ਮਹੀਨੇ ਚ ਭੇਜਾ ਸਕੀਏ ਕਿ ਨਸ਼ਿਆ ਕਰਨਾ ਗੰਦੀ ਆਦਤ ਹੈ ਘਰ ਤਬਾਹ ਹੁੰਦਾ ਹੈ ਫੈਮਿਲੀ ਲਾਈਫ ਤਬਾਹ ਹੁੰਦੀ ਹੈ ਇਸ ਕਾ ਕੇ ਨਸ਼ਾ ਛੱਡ ਕੇ ਅਸੀਂ ਮੁਕਤ ਹਾਰੇ ਚ ਲੋਕਾਂ ਨੂੰ ਜੋੜ ਸਕੀਏ ਜਿਦਾ ਉਹਨੇ ਨਸ਼ਾ ਸ਼ਰਾਬ ਕੇੰਦਰ ਹੈਗਾ ਮੈਂ ਕੁਝ ਬੰਦਿਆਂ ਨਾਲ ਬੱਚਾ ਨਾਲ ਇੰਟਰੈਕਟ ਕੀਤਾ ਹੈਗਾ ਉਹ ਨਸ਼ਾ ਛੱਡ ਕੇ ਜਾ ਰਹੇ ਹੈਗੇ ਉਹਨਾਂ ਨੇ ਕੋਰਸ ਵੀ ਕੰਪਲੀਟ ਕਰ ਲਿੱਤਾ ਹੈਗਾ ਸੋ ਇਹੋ ਮੈਸੇਜ ਦੇਣਾ ਚਾਹਨਾ ਕਿ ਹੁਣ ਆਪਾਂ ਨੂੰ ਪੰਜਾਬ ਚ ਗ੍ਰੀਨ ਰੈਵੋਲੂਸ਼ਨ ਆਈ ਵਾਈਟ ਰੈਵੋਲੂਸ਼ਨ ਆਈ ਪੰਜਾਬੀ ਸਤੋਂ ਜ਼ਿਆਦਾ ਆਰਮੀ ਚ ਜਾਂਦੇ ਸੀ ਜਿਉਹਦੇ ਅਸੀਂ ਹੈਗੇ ਬੇਹੰਤੀ ਹੈਗੇ ਪੰਜਾਬ ਦੇ ਲੋਕ ਪਰ ਸਾਨੂੰ ਹੁਣ ਨਸ਼ੇ ਦੇ ਅਵਰਧ ਵੀ ਇੱਕ ਯੁੱਧ ਸ਼ੇਡ ਨਾ ਪਈ ਹੋਵੇਗਾ ਧੰਨਵਾਦ ਜਦੋਂ ਆਪਾਂ ਸੋਚਦੇ ਆਂ ਤੇ ਆਪਾਂ ਨੂੰ ਇੱਕਦਮ ਹੀ ਲੱਗਦਾ ਕਿ ਬੜਾ ਮਾੜਾ ਸ਼ਬਦ ਸੁਣ ਰਹੇ ਆਂ ਪਰ ਨਸ਼ਾ ਜਵਾਨੀ ਦਾ ਵੀ ਹੋ ਸਕਦਾ ਹੈ ਨਸ਼ਾ ਗੇਮ ਦਾ ਵੀ ਹੋ ਸਕਦਾ ਹੈ ਨਸ਼ਾ ਪੜਾਈ ਦਾ ਵੀ ਹੋ ਸਕਦਾ ਜੇ ਤਾਂ ਆਪਾਂ ਦਾ ਕੋਈ ਨਸ਼ਾ ਕਰੀਏ ਤੇ ਦੇਸ਼ ਵਾਸਤੇ ਕਾਰ ਵਾਸਤੇ ਤੇ ਆਪਣੇ ਵਾਸਤੇ ਚੰਗਾ ਹੈਗਾ ਜੇ ਤਾਂ ਆਪਾਂ ਨਸ਼ਾ ਪੜਾਈ ਦਾ ਹੋਏ ਤੇ ਪੜ ਕੇ ਆਪਾਂ ਬਹੁਤ ਕੋਈ ਵੀ ਅਫਸਰ ਬਣ ਸਕਦਾ ਹੈ ਦੇਸ਼ ਦੀ ਸੇਵਾ ਕਰ ਸਕਦਾ ਪੁਲਿਸ ਚ ਜਾ ਸਕਦਾ ਆਰਮੀ ਚ ਜਾ ਸਕਦਾ ਜਿੱਥੇ ਮਨਜੀ ਜਾ ਸਕਦਾ ਨਸ਼ਾ ਖੇਡ ਦਾ ਹੋਵੇ ਖੇਲ ਸਕਦੇ ਆ ਤੁਸੀਂ ਦੇਖਦੇ ਹੋ ਆਈਪੀਐਲ ਚ ਕਿੰਨੇ ਲੋਕ ਦੇਖਦੇ ਆ ਫੁੱਟਬਾਲ ਕਬੱਡੀ ਹਾਕੀ ਅੱਜਕੱਲ੍ਹ ਅੰਡਰ uh, 19 ਅ ਵਰਲਡ ਕੱਪ ਚੱਲ ਰਿਹਾ ਹਾਕੀ ਦਾ ਨਾਲੇ ਹਾਕੀ ਤਾਂ ਪੰਜਾਬ ਦੀ ਮੁੱਖ ਗੇਮ ਵੀ ਹੈਗੀ ਆ ਇਹ ਨਸ਼ਾ ਜਵਾਨੀ ਦਾ ਹੋਵੇ ਬੰਦਾ ਸਮਾਜ ਵਾਸਤੇ ਬਹੁਤ ਕੰਮ ਕਰ ਸਕਦਾ ਪਰ ਯਾਰਾ ਨਸ਼ਾ ਦੂਜਾ ਹੈਗਾ ਇਹ ਸਾਡੇ ਸਮਾਜ ਨੂੰ ਜੜ੍ਹਾਂ ਨੂੰ ਖੋਖਲਾ ਕਰ ਰਿਹਾ ਹੈਗਾ ਪੰਜਾਬ ਦੇ ਵਿੱਚ ਉਨੀ ਆਪਾ ਗੁਰੂ ਤੇਗ ਬਹਾਦਰ ਜਿਹਦੀ ਆਪ ਸਾਡੇ 350 ਗਿਣਤੀ ਬਣਾ ਕੇ ਹਟੇ ਆ ਉਹਨਾਂ ਨੇ ਕਸ਼ਮੀਰੀ ਪੰਡਤ ਆਮਸਤੇ ਜਾਨ ਦਿੱਤੀ ਸੀ ਆਪਣੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਤੇ ਆਪਣੇ ਸਾਥ ਜਿਆਦੀ ਆਦੀ ਜਾਨ ਐ ਦਿੱਤੀ ਸਾਰਿਆਂ ਨੂੰ ਹਿਸਟਰੀ ਪਤਾ ਹੈ ਉਹਨ ਆਉਣ ਵਾਲੇ ਦਿਨ ਸਭਾ ਦੇ ਹੋਣ ਨੇ ਸੋ ਪੰਜਾਬ ਨੂੰ ਇੱਕ ਹੁਣ ਖਤਰਾ ਹੈਗਾ ਨਸ਼ੇ ਤੋਂ ਚਿੱਟਾ ਸੋ ਆਪਾਂ ਨੂੰ ਇਹਦੇ ਖਿਲਾਫ ਲੜਾਈ ਲੜਨੀ ਚਾਹੀਦੀ ਆ ਪੱਤਰਕਾਰ ਸਮਾਜ ਜਿਹੜਾ ਹੈਗਾ ਇਸ ਬਹੁਤ ਵੱਡਾ ਯੋਗਦਾਨ ਪਾ ਸਕਦਾ ਹੈ ਦਾ ਸਤੋ ਵੱਡਾ ਯੋਗਦਾਨ ਇਹ ਹੋ ਸਕਦਾ ਹੈ ਕਿ ਜਿਹੜੇ ਲੋਕੀ ਨਸ਼ਾ ਕਰਦੇ ਹੈ ਜਿੱਥੇ ਨਸ਼ਾ बिकਦਾ ਹੈਗਾ ਤੁਸੀਂ ਉਹਨਾਂ ਦੀ ਥਾਵਾਂ ਦੀ ਪੁਲਿਸ ਨੂੰ ਦੱਸੋ ਡਿਸਟ੍ਰਿਕਟ ਅਡਵਿਸਟੇਸ਼ਨ ਨੂੰ ਦੱਸੋ ਤਾਂ ਕਿ ਉਹ ਨਸ਼ਾ ਰੁਕਾਇਆ ਜਾ ਸਕੇ ਸੋ ਮੈਂ ਹਰ ਇੱਕ ਨੂੰ ਅਪੀਲ ਕਰਦਾ ਹੈ ਕਿ ਨਸ਼ਾ ਛੱਡੋ ਇਹਦਾ ਪਾ ਪੰਜਾਬ ਨੂੰ ਸਭ ਤੋਂ ਵੱਡਾ ਐਸਲੇ ਖਤਰਾ ਨਸ਼ੇ ਤੋਂ ਹੈਗਾ ਨੈਸ਼ਨਲ ਲੀਗਲ ਸਰਵਿਸ ਅਥਾਰਟੀ ਪੰਜਾਬ ਲੀਗਲ ਸਰਵਿਸ ਅਥਾਰਟੀ ਤੇ ਡਿਸਟ੍ਰਿਕਟ ਲੀਗਲ ਸਰਵਿਸ ਅਥਾਰਟੀ ਪਤੇਗੜ ਸਾਹਿਬ ਇੱਕ ਨਸ਼ੇ ਵਸਤੇ ਅਸੀਂ ਜੰਗ ਛੇੜੀ ਹੈ ਜਦੀ ਸ਼ੁਰੂਆਤ ਕੱਲ ਸ਼ਾਮ ਤੋਂ ਹੋ ਚੁੱਕੀ ਹੈ ਤੇ ਅਸੀਂ ਇੱਕ ਮਹੀਨਾ ਇਹ ਜੰਗ ਚ ਕੰਮ ਕਰਾਂਗੇ ਤੇ ਮੈਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਪੁਲਿਸ ਐਡਮਿਨਿਸਟ੍ਰੇਸ਼ਨ ਹੈਲਥ ਡਿਪਾਰਟਮੈਂਟ ਦਾ ਸਾਰਿਆਂ ਦਾ ਯੋਗਦਾਨ ਚਾਹਾਂਗਾ ਕਿ ਅਸੀਂ ਨਸ਼ੇ ਵਸਤੇ ਲੋਕਾਂ ਨੂੰ ਕਰ ਕਰ ਮੈਸੇਜ ਇੱਕ ਮਹੀਨੇ ਚ ਪਹੁੰਚਾ ਸਕੀਏ ਕਿ ਨਸ਼ਾ ਕਰਨਾ ਗੰਦੀ ਆਦਤ ਹੈ ਘਰ ਤਬਾਹ ਹੁੰਦਾ ਹੈ ਫੈਮਿਲੀ ਲਾਈਫ ਤਬਾਹ ਹੁੰਦੀ ਹੈ ਇਸ ਕਾ ਨਸ਼ਾ ਛੱਡ ਕੇ ਅਸੀਂ ਮੁਖਤਾਰ ਅਜ ਲੋਕਾਂ ਨੂੰ ਜੋੜ ਸਕੀਏ ਜਿੱਦਾਂ ਉਹਨੇ ਨਸ਼ਾ ਸ਼ਰਾਬ ਕੇ ਅੰਦਰ ਹੈਗਾ ਮੈਂ ਕੁਝ ਬੰਦਿਆਂ ਨਾਲ ਬੱਚਿਆਂ ਨਾਲ ਇੰਟਰੈਕਟ ਕੀਤਾ ਹੈਗਾ ਉਹ ਨਸ਼ਾ ਛੱਡ ਕੇ ਜਾ ਰਹੇ ਹੈਗੇ ਉਹਨਾਂ ਨੇ ਕੋਰਸ ਵੀ ਕੰਪਲੀਟ ਕਰ ਲਿੱਤਾ ਹੈਗਾ ਸੋ ਇਹੋ ਮੈਸੇਜ ਦੇਣਾ ਚਾਹਨਾ ਕਿ ਹੁਣ ਆਪਾਂ ਨੂੰ ਪੰਜਾਬ ਚ ਗ੍ਰੀਨ ਰੈਵੋਲੂਸ਼ਨ ਆਈ ਵਾਈਟ ਰੈਵੋਲੂਸ਼ਨ ਆਈ ਪੰਜਾਬੀ ਸਤੋਂ ਜ਼ਿਆਦਾ ਆਰਮੀ ਚ ਜਾਂਦੇ ਸੀ ਜਿਉਂਦੇ ਅਸੀਂ ਹੈਗੇ ਬੇਹੰਤੀ ਹੈਗੇ ਪੰਜਾਬ ਦੇ ਲੋਕ ਪਰ ਸਾਨੂੰ ਹੁਣ ਨਸ਼ੇ ਦੇ ਵਿਰੁੱਧ ਵੀ ਇੱਕ ਯੁੱਧ ਛੇੜਨਾ ਪਵੇਗਾ ਧੰਨਵਾਦ ਜੀ ਜਦੋਂ ਆਪਾਂ ਸੋਚਦੇ ਹਾਂ ਤੇ ਆਪਾਂ ਨੂੰ ਇੱਕਦਮ ਹੀ ਲੱਗਦਾ ਹੈ ਕਿ ਬੜਾ ਮਾੜਾ ਸ਼ਬਦ ਸੁਣ ਰਹੇ ਹਾਂ ਪਰ ਨਸ਼ਾ ਜਵਾਨੀ ਦਾ ਵੀ ਹੋ ਸਕਦਾ ਨਸ਼ਾ ਗੇਮ ਦਾ ਵੀ ਹੋ ਸਕਦਾ ਨਸ਼ਾ ਪੜਾਈ ਦਾ ਵੀ ਹੋ ਸਕਦਾ ਜੇ ਤਾਂ ਆਪਾਂ ਇਦਾਂ ਦਾ ਕੋਈ ਨਸ਼ਾ ਕਰੀਏ ਤੇ ਦੇਸ਼ ਵਾਸਤੇ ਕਾਰ ਵਾਸਤੇ ਤੇ ਆਪਣੇ ਵਾਸਤੇ ਚੰਗਾ ਹੈਗਾ ਜੇ ਤਾਂ ਆਪਾਂ ਨਸ਼ਾ ਪੜਾਈ ਦਾ ਹੋਏ ਤੇ ਪੜ ਕੇ ਆਪਾਂ ਬਹੁਤ ਕੋਈ ਅਫਸਰ ਬਣ ਸਕਦਾ ਹੈ ਦੇਸ਼ ਦੀ ਸੇਵਾ ਕਰ ਸਕਦਾ ਪੁਲਿਸ ਚ ਜਾ ਸਕਦਾ ਆਰਮੀ ਚ ਜਾ ਸਕਦਾ ਜਿੱਥੇ ਮਨਜੀ ਜਾ ਸਕਦਾ ਨਸ਼ਾ ਖੇਡਦਾ ਹੋਵੇ ਖੇਲ ਸਕਦੇ ਆ ਤੁਸੀਂ ਦੇਖਦੇ ਹੋ ਆਈਪੀਐਲ ਚ ਕਿੰਨੇ ਲੋਕ ਦੇਖਦੇ ਆ ਫੁੱਟਬਾਲ ਕਬੱਡੀ ਹਾਕੀ ਅੱਜਕੱਲ ਅੰਡਰ 19 ਵਰਲਡ ਕੱਪ ਚੱਲ ਰਿਹਾ ਹਾਕੀ ਦਾ ਨਾਲੇ ਹਾਕੀ ਤਾਂ ਪੰਜਾਬ ਦੀ ਮੁੱਖ ਗੇਮ ਵੀ ਹੈਗੀ ਆ ਤੇ ਨਸ਼ਾ ਜਵਾਨੀ ਦਾ ਹੋਵੇ ਬੰਦਾ ਸਮਾਜ ਵਾਸਤੇ ਬਹੁਤ ਕੰਮ ਕਰ ਸਕਦਾ ਪਰ ਯਾਰਾ ਨਸ਼ਾ ਦੂਜਾ ਹੈਗਾ ਇਹ ਸਾਡੇ ਸਮਾਜ ਨੂੰ ਜੜ੍ਹਾਂ ਨੂੰ ਖੋਖਲਾ ਕਰ ਰਿਹਾ ਹੈਗਾ ਪੰਜਾਬ ਦੇ ਵਿੱਚ ਉਨੀ ਆਪਾ ਗੁਰੂ ਤੇਗ ਬਹਾਦਰ ਜਿਹਦੀ 350 ਗਿਣਤੀ ਬਣਾ ਕੇ ਹਟੇ ਆ ਉਹਨਾਂ ਨੇ ਕਸ਼ਮੀਰੀ ਪੰਡਤਾਂ ਵਾਸਤੇ ਜਾਨ ਦਿੱਤੀ ਸੀ ਆਪਣੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਤੇ ਆਪਣੇ ਸਾਭ ਜਿਆਦੇ ਆਦੀ ਜਾਨ ਐ ਦਿੱਤੀ ਸਾਰਿਆਂ ਨੂੰ ਹਿਸਟਰੀ ਪਤਾ ਹੈ ਉਹਨਾਂ ਆਉਣ ਵਾਲੇ ਦਿਨ ਸਭਾ ਦੇ ਹੋਣ ਨੇ ਸੋ ਪੰਜਾਬ ਨੂੰ ਇੱਕ ਹੁਣ ਖਤਰਾ ਹੈਗਾ ਨਸ਼ੇ ਤੋਂ ਚਿੱਟਾ ਸੋ ਆਪਾਂ ਨੂੰ ਇਹਦੇ ਖਿਲਾਫ ਲੜਾਈ ਲੜਨੀ ਚਾਹੀਦੀ ਹੈ ਪੱਤਰਕਾਰ ਸਮਾਜ ਜਿਹੜਾ ਹੈਗਾ ਇਸ ਬਹੁਤ ਵੱਡਾ ਯੋਗਦਾਨ ਪਾ ਸਕਦਾ ਹੈ ਤੁਹਾਡਾ ਸਤ ਤੁਹਾਡਾ ਯੋਗਦਾਨ ਹੋ ਸਕਦਾ ਹੈ ਕਿ ਜਿਹੜੇ ਲੋਕੀ ਨਸ਼ਾ ਕਰਦੇ ਹੈ ਜਿੱਥੇ ਨਸ਼ਾ बिकਦਾ ਹੈਗਾ ਤੁਸੀਂ ਉਹਨਾਂ ਦੀ ਥਾਵਾਂ ਦੀ ਪੁਲਿਸ ਨੂੰ ਦੱਸੋ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਦੱਸੋ ਤਾਂ ਕਿ ਉਹ ਨਸ਼ਾ ਰੋਕਿਆ ਜਾ ਸਕੇ ਸੋ ਮੈਂ ਹਰ ਇੱਕ ਨੂੰ ਅਪੀਲ ਕਰਦਾ ਹਾਂ ਕੀ ਨਸ਼ਾ ਛੱਡੋ ਦੇ ਦਾ ਪੰਜਾਬ ਨੂੰ ਸਭ ਤੋਂ ਵੱਡਾ ਐਸਲੇ ਖਤਰਾ ਨਸ਼ੇ ਤੋਂ ਹੈਗਾ ਨੈਸ਼ਨਲ ਲੀਗਲ ਸਰਵਿਸ ਅਥਾਰਟੀ ਪੰਜਾਬ ਲੀਗਲ ਸਰਵਿਸ ਅਥਾਰਟੀ ਤੇ ਡਿਸਟ੍ਰਿਕਟ ਲੀਗਲ ਸਰਵਿਸ ਅਥਾਰਟੀ ਪਦੇ ਘੜ ਸਾਹਿਬ ਇੱਕ ਨਸ਼ੇਵਸਤ ਅਸੀਂ ਜੰਗ ਛੇੜੀ ਹੈ ਜਦੀ ਸ਼ੁਰੂਆਤ ਕੱਲ ਸ਼ਾਮ ਤੋਂ ਹੋ ਚੁੱਕੀ ਹੈ ਤੇ ਅਸੀਂ ਇੱਕ ਮਹੀਨਾ ਇਹ ਜੰਗ ਚ ਕੰਮ ਕਰਾਂਗੇ ਤੇ ਮੈਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਪੁਲਿਸ ਐਡਮਿਨਿਸਟ੍ਰੇਸ਼ਨ ਹੈਲਥ ਡਿਪਾਰਟਮੈਂਟ ਤਾਡਾ ਸਾਰਿਆਂ ਦਾ ਯੋਗਦਾਨ ਚਾਹਾਂਗਾ ਕਿ ਅਸੀਂ ਨਸ਼ੇ ਵਸਤੇ ਲੋਕਾਂ ਨੂੰ ਕਰ ਕਰ ਮੈਸੇਜ ਇੱਕ ਮਹੀਨੇ ਚ ਪਹੁੰਚਾ ਸਕੀਏ ਕਿ ਨਸ਼ਿਆ ਕਰਨਾ ਗੰਦੀ ਆਦਤ ਹੈ ਘਰ ਤਬਾਹ ਹੁੰਦਾ ਹੈ ਫੈਮਿਲੀ ਲਾਈਫ ਤਬਾਹ ਹੁੰਦੀ ਹੈ ਇਸਕਾ ਕਿ ਨਸ਼ਾ ਛੱਡ ਕੇ ਅਸੀਂ ਮੁਕਤ ਹਰ ਅਚ ਲੋਕਾਂ ਨੂੰ ਜੋੜ ਸਕੀਏ ਜਿੱਦਾਂ ਉਹਨੇ ਨਸ਼ਾ ਸ਼ਰਾਬ ਕੇੰਦਰ ਹੈਗਾ ਮੈਂਥੇ ਕੁਝ ਬੰਦਿਆਂ ਨਾਲ ਬੱਚਾ ਨਾਲ ਇੰਟਰੈਕਟ ਕੀਤਾ ਹੈਗਾ ਉਹ ਨਸ਼ਾ ਛੱਡ ਕੇ ਜਾ ਰਹੇ ਹੈਗੇ ਉਹਨਾਂ ਨੇ ਕੋਰਸ ਵੀ ਕੰਪਲੀਟ ਕਰ ਲਿੱਤਾ ਹੈਗਾ ਸੋ ਇਹ ਮੈਸੇਜ ਦੇਣਾ ਜਾਣਾ ਕਿ ਹੁਣ ਆਪਾਂ ਨੂੰ ਪੰਜਾਬ 'ਚ ਗ੍ਰੀਨ ਰੈਵੋਲੂਸ਼ਨ ਆਈ ਵਾਈਟ ਰੈਵੋਲੂਸ਼ਨ ਆਈ ਪੰਜਾਬੀ ਸਤੋਂ ਜ਼ਿਆਦਾ ਆਰਮੀ 'ਚ ਜਾਂਦੇ ਸੀ ਜਿਉਂਦੇ ਅਸੀਂ ਹੈਗੇ ਬੇਹੰਤੀ ਹੈਗੇ ਪੰਜਾਬ ਦੇ ਲੋਕ ਪਰ ਸਾਨੂੰ ਹੁਣ ਨਸ਼ੇ ਦੇ ਅਵਰਧ ਵੀ ਇੱਕ ਯੁੱਧ ਸ਼ੇਡ ਨਾ ਭਈ ਵਾਡਾ ਧੰਨਵਾਦ ਜੀ